ਸਿੱਧੂ ਮੂਸੇਵਾਲੇ ਦੀ ਜੀਵਨੀ ਲਿਖੀ ਹੈ, The Real Reason Why Legend Died, ਜਿਹਦੇ ਕਰਕੇ ਮੇਰੇ ਤੇ FIR ਵੀ ਦਰਜ ਹੋਈ ਵੀ ਹੈ।
ਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਸੱਚ ਲਿਖਦੇ ਹਾਂ, ਕਿਤੇ ਨਾ ਕਿਤੇ ਸੱਚ ਤੇ ਕੱਚ ਕਹਿੰਦੇ ਚੁੱਭਦਾ ਹੁੰਦਾ ਹੈ।
ਚੁੱਭਦਾ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਹਿਤ ਹੈ ਜਿਹੜਾ ਉਹ ਸਮਾਜ ਦਾ ਸੀਸਾ ਹੁੰਦਾ। ਸਾਹਿਤ ਦੇ ਨਾਲ ਜੁੜੋਗੇ ਤੁਸੀਂ, ਕਿਤਾਬਾਂ ਪੜ੍ਹੋਗੇ, ਤੁਹਾਨੂੰ ਪਤਾ ਲੱਗੂਗਾ ਕਿ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਪੁਰਖਿਆਂ ਨੇ ਜ਼ਿੰਦਗੀ ਦਾ ਲੁਤਫ ਕਿਹੜੇ ਅੰਦਾਜ਼ ਦੇ ਵਿੱਚ ਲਿਆ। ਉਹਨਾਂ ਨੇ ਪਦਾਰਥਾਂ ਤੋਂ, ਮਟੀਰੀਅਲਿਜ਼ਮ ਨੂੰ ਆਪਣੇ ਤੋਂ ਦੂਰ ਰੱਖਿਆ।
ਇਸ ਸਮੇਂ ਮੇਰੇ ਨਾਲ ਇੱਕ ਬਹੁਤ ਹੀ ਮਸ਼ਹੂਰ ਹਸਤੀ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਮੂਸੇਵਾਲਾ ਦੀ ਯਾਦ ਵਿੱਚ ਉਹਨਾਂ ਦੇ ਜੀਵਨ ਤੇ ਇੱਕ ਕਿਤਾਬ ਲਿਖੀ ਸੀ, ਵੀਰ ਮਨਜਿੰਦਰ ਮਾਖਾ ਜੀ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ, ਕਿੱਦਾਂ ਸਬੱਬ ਬਣਿਆ ਅੱਜ ਤੁਹਾਡਾ ਇਸ ਗੁਰਮਤਿ ਸਾਹਿਤ ਮੇਲੇ 'ਚ ਆਉਣ ਦਾ?
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵੱਲੋਂ ਇੱਥੇ ਸਾਹਿਤ ਮੇਲਾ ਕਰਵਾਇਆ ਜਾਂਦਾ ਤਾਂ ਕਿ ਜਿਹੜੀ ਸੰਗਤ ਇੱਥੇ ਪਹੁੰਚਦੀ ਆ ਉਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਹੈ ਉਹਨਾਂ ਤੱਕ ਪਹੁੰਚਦਾ ਕੀਤਾ ਜਾ ਸਕੇ, ਕਿਉਂਕਿ ਸਮੇਂ ਦੀ ਲੋੜ ਹੈ। ਜਿਵੇਂ ਦਾ ਦੌਰ ਇਹ ਚੱਲ ਰਿਹਾ, ਇਸ ਦੌਰ ਦੇ ਵਿੱਚ ਇਨਫੋਰਮੇਸ਼ਨ ਅਸੀਂ ਜਾਣਦੇ ਹਾਂ ਕਿ ਬਹੁਤ ਜਲਦੀ ਟਰੈਵਲ ਕਰਦੀ ਹੈ, ਪਰ ਉਹਦਾ ਇੱਕ ਨਾਲ ਨਾਲ ਦੂਜਾ ਪਹਿਲੂ ਇਹ ਵੀ ਹੈ ਕਿ ਮਿਸ ਇਨਫੋਰਮੇਸ਼ਨ ਵੀ ਬਹੁਤ ਜ਼ਿਆਦਾ ਫੈਲ ਰਹੀ ਹੈ। ਤਾਂ ਕਰਕੇ ਕਿਤੇ ਨਾ ਕਿਤੇ ਸਟੀਕ ਜਾਣਕਾਰੀਆਂ ਵਾਸਤੇ, ਅਥੈਂਟਿਕ ਜਾਣਕਾਰੀਆਂ ਵਾਸਤੇ ਕਿਤਾਬ ਇੱਕ ਜ਼ਰੀਆ ਜਿਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਸਾਡੇ ਇਤਿਹਾਸ ਦੇ ਵਿੱਚ ਕੀ ਕੀ ਵਾਪਰਿਆ, ਕਿੰਨਾ ਅਮੀਰ ਸਾਡਾ ਇਤਿਹਾਸ ਹੈ। ਪਹਿਲੇ ਗੁਰੂ ਸਾਹਿਬ ਤੋਂ ਲੈ ਕੇ ਜਿੰਨੇ ਸਾਲ ਤੱਕ ਮਤਲਬ ਕਿ ਸਿੱਖ ਇਤਿਹਾਸ ਦੇ ਵਿੱਚ ਜੋ ਸ਼ਹੀਦੀਆਂ ਹੋਈਆਂ ਨੇ, ਜੋ ਜੋ ਵੀ ਸਾਡੇ ਗੁਰੂਆਂ ਦੀ ਬਾਣੀ ਦੇ ਵਿੱਚ ਕਿਹਾ ਗਿਆ, ਉਹਦੇ ਨਾਲ ਸਾਨੂੰ ਪਤਾ ਲੱਗਦਾ। ਤਾਂ ਕਰਕੇ ਇਤਿਹਾਸ ਨਾਲ ਜਾਣੂ ਕਰਾਉਣ ਵਾਸਤੇ ਅਸੀਂ ਵੀ ਇੱਥੇ ਹਰ ਸਾਲ ਸਟਾਲ ਲਾਉਂਦੇ ਹਾਂ ਕਿਤਾਬ ਹੱਟ ਦੇ ਨਾਮ 'ਤੇ।
ਜੀ, ਜਿਵੇਂ ਹੁਣ ਅੱਜ ਕੱਲ੍ਹ ਜਿਹੜਾ ਮੀਡੀਆ ਦਾ ਯੁੱਗ ਆ, ਲੋਕ ਜ਼ਿਆਦਾਤਰ ਦੇਖਣਾ ਪਸੰਦ ਕਰਦੇ ਆ, ਕਿਤਾਬਾਂ ਨੂੰ ਰਿਸ਼ਤਾ ਟੁੱਟਦਾ ਜਾ ਰਿਹਾ ਹੈ। ਫਿਰ ਵੀ ਇਸ ਸਾਹਿਤ ਮੇਲੇ ਵਿੱਚ ਕਾਫੀ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਤੁਹਾਡੇ ਵੱਲੋਂ ਮਤਲਬ ਤੁਹਾਨੂੰ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ ਸੰਗਤ ਦੇ ਵੱਲੋਂ?
ਬਹੁਤ ਚੰਗਾ ਸਹਿਯੋਗ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਨੌਜਵਾਨ ਮੁੰਡੇ ਹੁਣ ਸਾਹਿਤ ਦੇ ਵੱਲ ਮੁੜ ਰਹੇ ਨੇ। ਬੇਸ਼ੱਕ ਟੈਕਨੋਲੋਜੀ ਨੇ, ਸੋਸ਼ਲ ਮੀਡੀਆ ਨੇ, ਮੀਡੀਆ ਨੇ ਲੋਕਾਂ ਨੂੰ ਪਿਛਲੇ 20-25 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ, ਪਰ ਮੈਨੂੰ ਲੱਗਦਾ ਕਿ ਹੁਣ ਪਿਛਲੇ 5-7 ਸਾਲਾਂ ਤੋਂ ਇੱਕ ਅਵੇਅਰਨੈਸ ਸਮਾਜ ਦੇ ਵਿੱਚ ਫੈਲੀ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਲੋਕ ਕਿਤਾਬ ਦੇ ਨਾਲ ਜੁੜਨ ਲੱਗੇ ਨੇ, ਕਿਤਾਬ ਦੀ ਗੱਲ ਕਰਨ ਲੱਗੇ ਨੇ। ਬਹੁਤ ਚੰਗਾ ਰਿਸਪੌਂਸ।
ਜੀ, ਤੇ ਜਿਵੇਂ ਤੁਸੀਂ ਬਾਕੀ ਕਿਤਾਬਾਂ ਲਿਖੀਆਂ ਨੇ, ਇੱਕ ਸਿੰਗਰ ਤੇ ਵੀ ਲਿਖੀ ਆ ਜਾਂ ਹੋਰ ਵੀ ਲਿਖੀ ਆ, ਤੇ ਤੁਹਾਡਾ ਹੁਣ ਇਸ ਪਾਸੇ ਨੂੰ ਕੋਈ ਲਿਖਣ ਦਾ ਰੁਝਾਨ ਵਧਿਆ?
ਹਾਂ, ਮੈਂ ਇਹ ਤੋਂ ਪਹਿਲਾਂ ਇੱਕ ਨਾਵਲ ਲਿਖਿਆ ਸੀ ਬਲੱਡ ਲਾਈਨ, ਫਿਰ ਕਵਿਤਾ ਦੀ ਕਿਤਾਬ ਲਿਖੀ ਹੈ ਤਾਜ਼ੀ ਝਰੀਟ। ਹੁਣ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਜੀਵਨੀ ਲਿਖੀ ਹੈ, The Real Reason Why Legend Died, ਜਿਹਦੇ ਕਰਕੇ ਮੇਰੇ ਤੇ FIR ਵੀ ਦਰਜ ਹੋਈ ਵੀ ਹੈ।
ਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਸੱਚ ਲਿਖਦੇ ਹਾਂ, ਕਿਤੇ ਨਾ ਕਿਤੇ ਸੱਚ ਤੇ ਕੱਚ ਕਹਿੰਦੇ ਚੁੱਭਦਾ ਹੁੰਦਾ ਹੈ।
ਚੁੱਭਦਾ
ਤੇ ਚੱਲ ਰਿਹਾ ਅੱਗੇ, ਮੈਂ ਮਤਲਬ ਕਿ ਨਾਵਲ ਦੇ ਉੱਪਰ ਕੰਮ ਕਰ ਰਿਹਾ। ਕਾਰਤੂਸ ਨਾਂ ਦਾ ਨਾਵਲ ਹੈ ਕਿ ਪੰਥਕ ਜਿਹੜਾ 1984 ਦੇ ਇੱਕ ਕਰੈਕਟਰ ਦੀ ਕਹਾਣੀ ਹੈਗੀ ਕਾਰਤੂਸ, ਉਹਦੇ ਉੱਪਰ ਕੰਮ ਕਰ ਰਹੇ ਹਾਂ।
ਤੁਹਾਡੀ ਨਵੀਂ ਉਮਰ ਆ, ਤੁਸੀਂ ਜਿੰਨੇ ਵੀ ਨਵੀਂ ਉਮਰ ਦੇ ਨੌਜਵਾਨ ਲੜਕੇ ਲੜਕੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਹਿਤ ਹੈ ਜਿਹੜਾ ਉਹ ਸਮਾਜ ਦਾ ਸ਼ੀਸ਼ਾ ਹੁੰਦਾ। ਸਾਹਿਤ ਸਾਨੂੰ ਜ਼ਿੰਦਗੀ ਜਿਉਣ ਦੀ ਕਲਾ ਬਾਰੇ ਦੱਸਦਾ ਹੈ। ਅੱਜ ਦਾ ਦੌਰ ਬੇਸ਼ੱਕ ਬਹੁਤ ਕਾਹਲੀ ਦਾ ਦੌਰ ਹੈ, ਬਹੁਤ ਹਰ ਕੋਈ ਜਲਦੀ ਤੋਂ ਜਲਦੀ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦਾ। ਇਹ ਕਾਹਲੀ ਦੇ ਕਰਕੇ ਜ਼ਿੰਦਗੀ ਜਿਹੜੀ ਕਿਤੇ ਨਾ ਕਿਤੇ ਜਿਉਣੀ ਲੋਕ ਭੁੱਲ ਰਹੇ ਨੇ। ਜ਼ਿੰਦਗੀ ਜਿਉਣੀ ਅਤੇ ਕੱਟਣੀ ਦੋਨਾਂ ਦੇ ਵਿੱਚ ਫਰਕ ਹੈ। ਜੇ ਤੁਸੀਂ ਸਾਹਿਤ ਦੇ ਨਾਲ ਜੁੜੋਗੇ, ਤੁਸੀਂ ਕਿਤਾਬਾਂ ਪੜ੍ਹੋਗੇ, ਤੁਹਾਨੂੰ ਪਤਾ ਲੱਗੂਗਾ ਕਿ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਪੁਰਖਿਆਂ ਨੇ ਜ਼ਿੰਦਗੀ ਦਾ ਲੁਤਫ ਕਿਹੜੇ ਅੰਦਾਜ਼ ਦੇ ਵਿੱਚ ਲਿਆ। ਉਹਨਾਂ ਨੇ ਪਦਾਰਥਾਂ ਤੋਂ, ਮਟੀਰੀਅਲਿਜ਼ਮ ਨੂੰ ਆਪਣੇ ਤੋਂ ਦੂਰ ਰੱਖਿਆ, ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਹੈ, ਆਪਦੀ ਸਿਹਤ ਨੂੰ ਅਹਿਮੀਅਤ ਦਿੱਤੀ ਹੈ, ਨਾਲ ਨਾਲ ਕੰਮ ਵੀ ਕੀਤਾ। ਉਹਨਾਂ ਨੂੰ ਪਤਾ ਕਿ ਜ਼ਰੂਰਤਾਂ ਅਤੇ ਲੋੜਾਂ ਦੇ ਵਿੱਚ ਕਿੰਨਾ ਕੁ ਫਰਕ ਹੈ, ਹੈ ਨਾ। ਲੋੜਾਂ ਨੇ ਜੋ ਪੂਰੀਆਂ ਹੋ ਜਾਂਦੀਆਂ ਨੇ, ਇੱਛਾਵਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਸਾਹਿਤ ਤੁਹਾਨੂੰ ਦੱਸੂਗਾ ਇਹ ਸਾਰੀਆਂ ਚੀਜ਼ਾਂ ਕਿ ਜ਼ਿੰਦਗੀ ਜਿਉਣੀ ਕਿਵੇਂ ਆ।
ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ। ਸੋ ਇਹ ਸਨ ਵੀਰ ਮਨਜਿੰਦਰ ਮਾਖਾ ਜੀ। ਆਓ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ ਅੱਗੇ ਤੇ ਮਿਲਾਉਂਦੇ ਆ ਇੱਥੋਂ ਜਿਨ੍ਹਾਂ ਨੇ ਵੀ ਇੱਥੇ ਪੁਸਤਕ ਸਾਹਿਤ ਮੇਲੇ ਵਿੱਚ ਆਪੋ ਆਪਣਾ ਯੋਗਦਾਨ ਪਾਇਆ। ਬਣੇ ਰਹੋ ਮੇਰੇ ਨਾਲ, ਤੁਹਾਨੂੰ ਜਲਦੀ ਕਰਾਉਂਦੇ ਦਰਸ਼ਨ।